ਉਹ ਸ਼ੈਰੀ ਮਾਨ ਦੇ ਬੋਲ ਨੇ ਗਾਣੇ ਦੇ ਵਿੱਚ, ਬੈਠ ਕੰਟੀਨੀ ਪਾ ਕੇ ਵੱਧ ਚੀਨੀ ਪੀਂਦੇ ਸੀ ਚਾਹਾਂ।
ਅੱਛਾ, ਓਕੇ। ਅਸੀਂ ਨਾ ਜੀ ਇਹ ਵੀਡੀਓ ਨਾਲ ਲਾ ਰਹੇ ਹਾਂ, ਮੈਂ ਸੋਨੀ ਨੂੰ ਦਿਖਾ ਰਿਹਾ ਜੀ ਵੀਡੀਓ। ਸੋਨੀ, ਯਾਦ ਕਰ ਵੀਰੇ, ਕਿਹਦਾ ਵਿਆਹ ਇਹ? ਤੂੰ ਦੇਖੀ ਹੁਣ ਉਰੇ ਉਹ ਆ ਗਿਆ ਪਿੱਛੇ, ਦੇਖ, ਨਾਲ ਨਾਲ ਬੋਲੀ ਚੱਲ।
ਭੁਪਿੰਦਰ ਸਿੰਘ, ਸਿੰਦਰ ਕੌਰ।
ਹੂੰ ਕਿੱਥੇ ਆ ਤੂੰ?
ਹੈਂ ਜੀ?
ਤੂੰ ਕਿੱਥੇ ਖੜਾ ਵੀਰੇ?
ਆ ਖੜਾ ਜੀ ਪੱਗ ਬੰਨ ਕੇ।
ਨਾ ਨਾ, ਪੱਗ ਬੰਨ ਕੇ ਨਹੀਂ ਹੈਗਾ, ਤੇਰੇ ਤਾਂ ਵਾਲ ਕੱਟੇ ਹੋਏ ਨੇ ਵੀਰੇ, ਆ ਦੇਖ ਪਿੱਛੇ।
ਮੇਰਾ ਡੈਡੀ ਵੀ ਨਾਲ ਏ।
ਹਾਂ, ਉਹਦੇ ਵਾਲ ਕੱਟੇ ਵੇ ਤੇਰੇ, ਆ ਦੇਖ।
ਹਾਂ ਜੀ।
ਪੱਗ ਵਾਲਾ ਤਾਂ ਡੈਡੀ ਹੈ ਤੇਰਾ ਵੀਰੇ।
ਅੱਛਾ, ਮੈਂ ਉਦੋਂ ਨਵਾਂ ਨਵਾਂ ਆਇਆ ਸੀ।
ਆ ਦੇਖ, ਹੁਣ ਤੂੰ ਪੈਸੇ ਜੇ ਚੱਕ ਰਿਹਾ ਨਾ, ਵਿੱਚੋਂ ਪੈਸੇ ਖਿਲਾ ਰਿਹਾ ਹੋਵੇਂਗਾ। ਉਹ ਚੱਕ ਕੇ ਤੈਨੇ ਉਧਰ ਗੁੜੀਆ ਵਾਲੇ ਪਾਸੇ ਰੱਖ ਤੇ ਪੈਸੇ ਤੈਨੇ।
ਇਹ ਕਿਹੜੇ ਪਿੰਡ ਦੀ ਗੱਲ ਹੈ ਜੀ?
ਇਹ ਤਾਂ ਹੁਣ ਤੂੰ ਦੱਸ ਵੀਰੇ।
ਇਹ ਆ ਜੀ, ਇੱਧਰ ਨੂੰ ਆਪਾਂ ਗਏ ਸੀ ਲੁਧਿਆਣੇ ਵੱਲ, ਲੁਧਿਆਣੇ ਦੀ ਗੱਲ ਆ ਇਹ।
ਅੱਛਾ, ਠੀਕ ਆ। ਦੇਖ ਤੇ ਲਾਣੇਦਾਰ ਦੇ ਨਾਭੀ ਪੱਗ ਬੰਨੀ ਵੀ ਆ। ਇਹ ਮਾਤਾ ਮਾਤਾ ਨੇ ਨਾ, ਬੇਬੇ ਆ ਨਾ?
ਹਾਂ ਜੀ। ਹਾਂ, ਕੋਈ ਨਹੀਂ ਪਤਾ।
ਅੱਛਾ, ਉਹ ਦੇਖ ਸੋਨੀ ਨੱਚਣ ਲੱਗ ਗਿਆ, ਦੇਖ ਲੈ ਸੋਨੀ।
ਹਾਂ ਜੀ।
ਹੈਂ ਸੋਨੀ, ਆਇਆ ਕੋਈ ਯਾਦ? ਆ ਪੀਲੀ ਪੱਗ ਵਾਲਾ ਮੁੰਡਾ ਕੌਣ ਆ?
ਇਹ ਆ ਸਤਵੰਤ ਸਿੰਘ, ਬਲਵੰਤ ਸਿੰਘ।
ਅੱਛਾ, ਇਹ ਕਿਹੜੇ ਪਿੰਡ ਦਾ?
ਇਹਨਾਂ ਨੇ ਦੰਗੇ ਕਰਾਏ ਸੀ ਦਿੱਲੀ 'ਚ।
ਨਹੀਂ, ਦੰਗੇ ਨਹੀਂ ਕਰਾਏ ਸੀ ਵੀਰੇ, ਇਹ ਗਲਤ ਇਨਫੋਰਮੇਸ਼ਨ ਆ ਤੇਰੀ।
ਅੱਛਾ ਜੀ। ਹਾਂ ਜੀ।
ਨੋ, ਬਿਲਕੁਲ ਨਹੀਂ ਕਰਾਏ ਸੀ ਵੀਰੇ, ਜ਼ੁਲਮ ਹੋਇਆ ਸੀ ਦਿੱਲੀ 'ਚ ਸਿੱਖਾਂ ਦੇ ਉੱਪਰ।
ਰੱਬ ਰੂਪੀ ਨੇ, ਰੱਬ ਰੂਪੀ ਨੇ ਜੀ, ਮੈਂ ਵੀ ਰੱਬ ਰੂਪੀ ਹੋਈ ਹਾਂ ਜੀ।
ਹਾਂ ਹਾਂ, ਅੱਛਾ।
ਹਾਂ ਜੀ।
ਤੇ ਸੋਨੀ,
ਇਹ ਲੱਗਦਾ ਮੇਰੀ ਫੋਟੋ ਨਹੀਂ ਹੈਗੀ ਜੀ।
ਆ ਤੁਸੀਂ ਨੱਚ ਰਹੇ ਹੋ, ਦੇਖੋ ਯਾਰ, ਤੁਸੀਂ ਨੱਚ ਰਹੇ ਹੋ ਸੋਨੀ ਵੀਰੇ, ਆ ਦੇਖੋ ਤੁਸੀਂ ਨੱਚ ਰਹੇ ਹੋ, ਦੇਖ ਮੂਹਰੇ ਲਾਣੇਦਾਰ ਖੜਾ ਆਪਣਾ।
ਠੀਕ ਹੈ ਜੀ। ਠੀਕ ਹੈ ਜੀ। ਤੇ ਇਹ ਕੁੜੀ ਕੌਣ ਹੈ ਜੀ?
ਇਹ ਤਾਂ ਜਿਹਦੇ ਤੁਸੀਂ ਵਿਆਹ ਗਏ ਸੀ ਨਾ, ਮੈਨੂੰ ਨਹੀਂ ਪਤਾ ਕੌਣ ਨੇ ਇਹ। ਇਹ ਵਿਆਹ ਸੀ। ਆ ਦੇਖੋ, ਤੁਸੀਂ ਆਪਣੀ ਮਾਤਾ ਦੇ ਕੋਲੇ ਖੜੇ ਹੋ ਇਸ ਟਾਈਮ, ਫੋਟੋ ਕਰਾ ਰਹੇ ਹੋ ਮਾਤਾ ਦੇ ਨਾਲ।
ਨਹੀਂ, ਮੈਂ ਤਾਂ ਨਹੀਂ ਕਰਾ ਰਿਹਾ ਜੀ।
ਹੋਰ ਕੌਣ ਆ ਸੋਨੀ ਵੀਰੇ? ਸੋਨੀ, ਮੈਂ ਕਹਿੰਦਾ ਯਾਰ ਤੁਸੀਂ ਖੜੇ ਨਹੀਂ ਰਹੇ ਯਾਰ, ਨੱਚੀ ਹੋ ਜਾਂਦੇ ਹੋ ਵੀਰੇ। ਹੈਂ ਸੋਨੀ, ਨੱਚੀ ਹੋ ਜਾ ਰਿਹਾ ਸੋਨੀ ਤਾਂ।
ਹੈ ਜੀ? ਇਹਨਾਂ ਨੇ ਚੌਲ ਵੀ ਕੀ ਪਤਾ ਖਾਦੇ ਨੇ ਕਿ ਨਹੀਂ।
ਨਹੀਂ, ਚੌਲ ਖਾਦੇ ਨਹੀਂ ਹੋਣੇ ਇਹਨਾਂ ਨੇ। ਵਿਆਹ ਵਾਲੇ ਦਿਨ ਤਾਂ ਮੁੰਡਾ ਤੇ ਕੁੜੀ ਭੁੱਖੇ ਹੀ ਰਹਿ ਜਾਂਦੇ ਹੁੰਦੇ ਨੇ।
ਹਾਂ ਜੀ। ਪਿੰਡ ਸਮਾਨਪੁਰ ਨੂੰ ਬੇਨਤੀ ਹੈ ਵੀ ਆਪਦਾ ਬੰਦਾ ਸੰਭਾਲਣ, ਜੇ ਕੋਈ ਗੱਲ ਹੋ ਗਈ ਫੇਰ ਨਾ ਕਿਉਂ।
ਹਾਂ ਹਾਂ ਹਾਂ। ਪਿੰਡ ਸਮਾਨਪੁਰ ਜੀ, ਸਮਾਣੇ ਦੇ ਨੇੜੇ ਜੀ। ਸੋਨੀ ਨੇ ਬੇਨਤੀ ਕੀਤੀ ਆ ਜੀ ਵੀ ਉਹ ਆਪਦਾ ਬੰਦਾ ਮਤਲਬ ਸੋਨੀ ਨੂੰ ਸੰਭਾਲਣ। ਸੋਨੀ ਦੇ ਕਾਹਲੀ ਹੋਈ ਵੀ ਆ ਘਰੇ ਜਾਣ ਦੀ ਜੀ। ਸੋਨੀ ਹਰ ਵਕਤ ਘਰੇ ਘਰੇ ਕਰੀ ਜਾਂਦਾ ਹਨਾ ਸੋਨੀ?
ਹਾਂ ਜੀ।
ਜਾਣਾ ਹਨਾ, ਖੁਸ਼ੀ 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 ਚ ਹਨਾ ਸੋਨੀ?
ਹਾਂ ਜੀ, ਕੋਈ ਨਹੀਂ।
ਵਾਹ ਜੀ ਵਾਹ। ਸੋਨੀ ਹੈ
ਭੁੱਲਾਂ ਚੁੱਕਾਂ ਦੀ ਮਾਫੀ। ਭੁੱਲ ਚੁੱਕ ਹੀ ਹੁੰਦੀ ਦੁਨੀਆ, ਕੀ ਪਤਾ ਕਿਹਦੇ ਤੋਂ ਭੁੱਲ ਹੋ ਜੇ, ਕੀ ਹੋ ਜੇ।
ਹਾਂ ਹਾਂ।
ਹਾਂ ਜੀ।
ਸੋਨੀ, ਤੂੰ ਇੰਨਾ ਪਿਆਰਾ ਇਨਸਾਨ ਆ, ਤੈਨੂੰ ਪਤਾ ਕਿੰਨੀ ਸੰਗਤ ਤੈਨੂੰ ਪਿਆਰ ਕਰਦੀ ਆ ਵੀਰੇ। ਆਪਾਂ ਹੁਣ ਕਈ ਦਿਨ ਹੋ ਗਏ ਤੁਹਾਡੀ ਵੀਡੀਓ ਹੀ ਨਹੀਂ ਪਾਈ ਵੀਰੇ।
ਹਾਂ ਜੀ।
ਉਹ ਭੈਣ ਭਰਾ ਫਿਰ ਫੋਨ ਕਰੀ ਜਾਂਦੇ ਨੇ ਵੀ ਪਾਓ ਭਾਈ ਸੋਨੀ ਦੀ ਵੀਡੀਓ ਪਾਓ ਫਟਾਫਟ।
ਹਾਂ, ਆਹੋ ਜੀ।
ਹੈ
ਕੋਈ ਪਿੰਡ ਨਹੀਂ ਮਾੜਾ, ਕੋਈ ਸ਼ਹਿਰ ਨਹੀਂ ਮਾੜਾ,
ਹੂੰ ਇਹ ਗੱਲ ਜ਼ਰੂਰ।
ਕੋਈ ਦੇਸ਼ ਨਹੀਂ ਮਾੜਾ।
ਹੂੰ ਚਲੋ ਕੋਈ ਨਾ ਸੋਨੀ ਵੀਰੇ, ਚਲੋ ਸੋਨੀ ਠੀਕ ਆ ਜੀ ਪਹਿਲੇ ਨਾਲੋਂ, ਗੁਰੂ ਸਾਹਿਬ ਕਿਰਪਾ ਕਰਨਗੇ, ਠੀਕ ਹੋ ਜੇ ਫਿਰ ਆਪਾਂ ਘਰੇ ਭੇਜਾਂਗੇ ਜੀ ਸੋਨੀ ਵੀਰ ਨੂੰ।
ਹਾਂਜੀ।
ਇਦਾਂ ਹੀ ਨਾ ਜੀ ਪਿੱਛੇ ਇੱਧਰ ਮੈਂ ਕਹੂੰਗਾ ਕੈਮਰਾ ਮਾਰਿਓ, ਕੋਈ ਕਿੱਦਾਂ ਪਰਨਾ ਤਾਰੀ ਪਿਆ, ਕੋਈ ਕਿੱਦਾਂ, ਕਿਉਂਕਿ ਬੰਦਿਆਂ ਦੀ ਗਿਣਤੀ ਬਹੁਤ ਜ਼ਿਆਦਾ ਵੱਧ ਗਈ ਜੀ, ਹੱਦ ਤੋਂ ਵੱਧ ਜਿਹੜੀ ਮਤਲਬ ਬੰਦੇ ਨੇ ਜੀ ਵੀਰ, ਸਾਡੀਆਂ ਇਹ ਰੱਬੀ ਰੂਹਾਂ ਨੇ ਜੀ, ਇਹ ਹੱਦ ਤੋਂ ਵੱਧ। ਗੁਰੂ ਮਹਾਰਾਜ ਕਿਰਪਾ ਕਰਨ ਜੀ, ਸਾਰੇ ਤੰਦਰੁਸਤ ਹੋਣ, ਠੀਕ ਹੋ ਕੇ ਆਪਣੇ ਘਰੇ ਜਾਣ ਜੀ। ਔਰ ਬਾਬਾ ਜੀ ਤੁਸੀਂ ਇੰਨਾ ਭਾਰ ਨਾ ਚੜਾਓ ਮਹਾਰਾਜ ਮੇਰੇ ਤੇ ਨਾ ਚੜਾਓ। ਤੁਸੀਂ ਬਠਿੰਡਾ ਜੇਲ੍ਹ 'ਚ ਬੜੇ ਕੈਦੀਆਂ ਨੂੰ ਤਾਂ ਉੱਥੇ ਲੈ ਕੇ ਗਏ ਹੋ ਨਾ ਮੁਲਾਕਾਤਾਂ ਤੇ, ਉਹਦੇ ਤੇ ਆਪਣਾ ਉੱਥੇ ਕੀ ਹੁੰਦੀ ਆ ਉਹ ਗਾਰਦ ਲੱਗ ਜਾਂਦੀ ਹੁੰਦੀ ਆ, ਉਹ ਕੋਰਟ ਦੇ ਵਿੱਚ ਤਰੀਕ ਪਾਉਣ ਲੈ ਕੇ ਗਏ ਹੋ।
ਹਾਂ ਹਾਂ ਹਾਂ।
ਤੁਸੀਂ ਕਿਹੜੇ ਸੰਨ 'ਚ ਨੌਕਰੀ ਕਰਦੇ ਸੀ ਜੀ ਬਠਿੰਡੇ?
ਸਾਨੂੰ ਤਾਂ ਉਹ ਹੋ ਗਏ ਮੈਨੂੰ ਦਸ ਦਸ ਸਾਲ ਹੋ ਗਏ ਮੈਨੂੰ।
ਦਸ ਸਾਲ ਹੋ ਗਏ ਜੀ।
ਹਾਂ, ਨਹੀਂ ਵੀ ਹਟੇ ਨੂੰ।
ਅੱਛਾ, ਜਦੋਂ ਤੁਸੀਂ ਉੱਥੇ
ਜਦੋਂ ਦਸ ਸਾਲ ਹੋ ਗਏ, ਉਦੋਂ ਵੀ ਡਿਊਟੀ ਨਹੀਂ ਕੀਤੀ ਗੀ ਮੈਂ।
ਨਹੀਂ ਉਹ ਠੀਕ ਹੈ, ਜਦੋਂ ਤੁਸੀਂ ਡਿਊਟੀ ਕਰਦੇ ਸੀ ਜੀ ਉਦੋਂ ਤੁਹਾਡਾ ਉੱਥੇ ਕੰਮ ਕੀ ਸੀਗਾ ਜੀ ਜੇਲ੍ਹ ਦੇ ਵਿੱਚ?
ਹਾਂ।
ਤੁਸੀਂ ਜੇਲ੍ਹ 'ਚ ਕਰਦੇ ਸੀ ਨਾ ਬਠਿੰਡੇ?
ਜੇਲ੍ਹ ਤੋਂ ਗਾਰਡ ਲੱਗੀ ਸੀ ਉਦੋਂ, ਉਦੋਂ ਡਿਊਟੀ ਹੋ ਗਈ ਸੀ ਉੱਧਰ, ਫਿਰ ਗਾਰਡ ਬਦਲ ਗਈ ਸੀਗੀ ਫਿਰ ਫਿਰ ਥਾਣੇ 'ਚ।
ਅੱਛਾ, ਤੁਸੀਂ ਮਤਲਬ ਕੈਦੀਆਂ ਨੂੰ ਲੈ ਕੇ ਜਾਂਦੇ ਹੁੰਦੇ ਤੇ
ਹਾਂ ਹਾਂ, ਥਾਣੇ 'ਚ ਆਹੋ, ਹਾਂ ਥਾਣੇ ਥਾਣੇ 'ਚੋਂ ਲੈ ਕੇ ਜਾਂਦੇ ਹੁੰਦੇ ਸੀਗੇ।
ਕੈਦੀਆਂ ਨੂੰ ਥਾਣੇ 'ਚ, ਥਾਣੇ 'ਚੋਂ ਉੱਥੇ ਛੱਡੇ ਆਉਂਦੇ ਤੇ ਜੀ।
ਛੱਡੇ ਹੁੰਦੇ ਸੀ, ਹਾਂ।
ਠੀਕ ਹੈ ਜੀ। ਇਹ ਬਠਿੰਡਾ ਜੇਲ੍ਹ ਦੇ ਵਿੱਚ ਤੁਸੀਂ ਹਾਂਜੀ ਜੀ ਜੀ ਠੀਕ ਹੈ ਜੀ, ਚੰਗੀ ਗੱਲ ਹੈ ਜੀ ਤੁਹਾਡੀ, ਮਹਾਰਾਜ ਕਿਰਪਾ ਕਰੇ ਸੱਚੇ ਪਾਤਸ਼ਾਹ ਵਾਹਿਗੁਰੂ।
ਜਿਹਨੂੰ ਜੇਲ੍ਹ ਹੋਈ ਹੁੰਦੀ ਆ, ਹਾਂ, ਜਿਹਨੂੰ ਜੇਲ੍ਹ ਹੋਈ ਹੁੰਦੀ ਆ ਉਹਨੂੰ, ਹਾਂ ਜਿਹਨੂੰ, ਹਾਂ। ਬਾਬਾ ਜੀ, ਨੰਬਰ ਤਾਂ ਦਵਾ ਦਿਓ ਕਹਿ ਕੇ, ਨੰਬਰ ਤਾਂ ਦਵਾ ਦਿਓ ਮੈਨੂੰ ਪੰਜਾਬ ਪੁਲਿਸ ਦਾ।
ਹੈ ਜੀ ਨੰਬਰ ਜੀ, ਨੰਬਰ ਤੁਹਾਡਾ ਆਇਆ ਖੜਾ ਜੀ, ਆਪਾਂ ਵਰਦੀ ਤੁਹਾਨੂੰ ਮੈਂ ਦਿਖਾਈ ਤੀ ਨਾ, ਬੈਲਟ ਨੰਬਰ ਆਇਆ ਖੜਾ ਜੀ ਆਪਣਾ ਤਾਂ, ਆਪਾਂ ਤਾਂ ਨੰਬਰ ਵਰਦੀ ਵੀ ਪਈ ਆ ਆਪਣੇ ਕੋਲੇ, ਪੰਜਾਬ ਪੁਲਿਸ ਦਾ ਹੀ ਆ ਜੀ।
ਬੈਲਟ ਨੰਬਰ, ਬੈਲਟ ਨੰਬਰ ਦਵਾ ਦਿਓ ਮੈਨੂੰ ਪੰਜਾਬ ਪੁਲਿਸ ਦਾ।
ਹੋ ਗਿਆ ਜੀ ਫਤਿਹ, ਹੋ ਗਿਆ ਜੀ ਫਤਿਹ, ਹੈ ਜੀ, ਹੋ ਗਿਆ ਹੋ ਗਿਆ ਹੋ ਗਿਆ ਫਤਿਹ ਹੋ ਗਿਆ ਜੀ।
ਕਰ ਦਿਓ ਮੇਰਾ ਦੇ ਦਿਓ।
ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਉਹ ਮਹਾਰਾਜ ਜੀ। ਔਰ ਸੰਗਤ ਜੀ ਅਸੀਂ ਨਾ ਥੋੜਾ ਜਿਹਾ ਨਾ ਜਿਵੇਂ ਵੀਰ ਨੂੰ ਦਲਾਸ਼ਾ ਦਲਾਸਾ ਦਿੱਤਾ ਜੀ, ਇਹ ਡਾਕਟਰ ਵੀ ਕਹਿੰਦੇ ਨੇ ਵੀ ਤੁਸੀਂ ਪੋਜ਼ਿਟਿਵਿਟੀ ਰੱਖਣੀ ਆ। ਜਿਵੇਂ ਮੰਨ ਲਓ ਕਿਸੇ ਨੇ ਗਲਤ ਕੰਮ ਵੀ ਕਰਤਾ ਤਾਂ ਤੁਸੀਂ ਉਹਨੂੰ ਐਪਰੀਸ਼ੀਏਟ ਕਰ ਦੇਣਾ ਵੀ ਵੈਰੀ ਗੁੱਡ ਬਈ, ਤੈਨੇ ਬਹੁਤ ਵਧੀਆ ਕੰਮ, ਉਹ ਨਾ ਮੇਰੇ ਭਾਈ, ਨਾ ਮੇਰੇ ਭਾਈ। ਇਹ ਥੋੜਾ ਜਿਹਾ ਨਾ ਜੀ ਗੇਮ ਨੇ ਬਿਮਾਰ ਕੀਤੇ, ਜਿਹੜਾ ਸਾਡਾ ਯੁੱਗ ਆ ਨਾ ਟੈਕਨੋਲੋਜੀ ਦਾ। ਇਹ ਦੇਖਿਓ ਤੁਸੀਂ, ਤੁਹਾਨੂੰ ਕੁਝ ਗੱਲਾਂ ਆਪੇ ਸ਼ੋਅ ਹੋਣਗੀਆਂ ਜੀ। ਤੁਹਾਡਾ ਕੀ ਨਾਮ ਆ ਜੀ?
ਲਾਸਟ ਨੇਮ ਬਲਜੀਤ ਸਿੰਘ ਸੀਗਾ ਜੀ।
ਦੇਖੋ ਇਹਨਾਂ ਨੇ ਕੀ ਬੋਲਿਆ, ਲਾਸਟ ਨੇਮ ਬਲਜੀਤ ਸਿੰਘ ਆ। ਜਦੋਂ ਆਪਾਂ ਗੇਮ ਖੇਡਦੇ ਹਾਂ ਜਾਂ ਕੋਈ ਕੰਪਿਊਟਰ ਨੂੰ ਚਲਾਉਂਦੇ ਹਾਂ, ਉਹ 'ਚ ਲਾਸਟ ਨੇਮ, ਫਸਟ ਨੇਮ, ਉਹ ਚੀਜ਼ਾਂ ਪੁੱਛਦੇ ਨੇ, ਉਹ ਚੀਜ਼ਾਂ ਅਸਰ ਕਰ ਚੁੱਕੀਆਂ ਨੇ ਜੀ। ਅੱਛਾ, ਤੁਹਾਡੇ ਪਿਤਾ ਜੀ ਦਾ ਕੀ ਨਾਮ ਆ ਜੀ?
ਜੋਗਿੰਦਰ ਸਿੰਘ।
ਮਾਤਾ ਜੀ ਦਾ?
ਕਮਲਜੀਤ ਕੌਰ ਉਸ ਦਿਨ ਲਿਖਾਇਆ ਸੀਗਾ।
ਅੱਛਾ
ਦਾਦੇ ਦਾ ਨਾਮ ਗੁਰਦਿਆਲ ਸਿੰਘ।
ਅੱਛਾ,
ਪੂਰੀ ਹਿਸਟਰੀ ਮੇਰੇ ਫਾਦਰ ਨਾਮ ਚੱਲਣੀ ਸੀ, ਉਹ ਮਿਸਟੇਕ ਹੋ ਗਈ।
ਓਕੇ।
ਮੈਂ ਤੁਸੀਂ ਕਹਿੰਦੇ, ਮੈਂ ਦੇਖ ਲਿਆ, ਪਰਖ ਲਿਆ।
ਨਹੀਂ ਨਹੀਂ, ਕੀ ਚੀਜ਼?
ਤੁਸੀਂ ਪਿਤਾ ਦੀ ਗੱਦੀ 'ਤੇ ਬੈਠੇ ਹੋ, ਉਹ ਤੁਸੀਂ ਹੋ ਹੁਣ।
ਓਕੇ ਓਕੇ,
ਜੋ ਤੁਹਾਨੂੰ ਚਾਹੀਦਾ ਦੁਨੀਆ ਸਭ ਲੈ ਲਓ ਤੁਹਾਡਾ।
ਤੁਸੀਂ ਚੰਗੇ ਇਨਸਾਨ ਹੋ ਬਹੁਤ। ਫਤਿਹਗੜ੍ਹ ਸਾਹਿਬ ਤੋਂ ਲੈ ਕੇ ਆਏ, ਹਾਲੇ ਤਾਂ ਜੀ ਪੰਦਰਾਂ ਕੁ ਦਿਨ ਹੋਣੇ ਆ ਜੀ, ਦਵਾਈ ਚੱਲ ਰਹੀ ਹੈ ਜੀ। ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ ਜੀ। ਮੁਖਤਿਆਰ ਸਿੰਘ ਜੀ ਬੈਠੇ ਨੇ, ਇਹ ਵੀ ਵੀਰ ਦੇ ਬੜੇ ਬੁਰੇ ਹਾਲਾਤ ਸੀਗੇ ਜੀ। ਇਦਾਂ ਹੀ ਸਾਰਿਆਂ ਦੀ ਕੋਈ ਨਾ ਕੋਈ ਜ਼ਿੰਦਗੀ ਹੈ ਜੀ, ਗੁਰੂ ਮਹਾਰਾਜ ਜੀ ਦੀ ਕਿਰਪਾ। ਬਾਈ ਜੀ ਕੀ ਹਾਲ ਨੇ ਤੁਹਾਡੇ? ਠੀਕ ਹੋ?
ਹਾਂਜੀ।
ਕੀ ਨਾਮ ਹੈ ਤੁਹਾਡਾ?
ਮਨੀਸ਼।
ਮਨੀਸ਼। ਵਾਹ ਜੀ ਵਾਹ, ਮਨੀਸ਼ ਜੀ ਨੇ ਜੀ। ਕਿੱਥੋਂ ਦੇ ਰਹਿਣ ਵਾਲੇ ਦੱਸੋ ਜੀ ਤੁਸੀਂ?
ਰਹਿਣੇ ਕੇ ਬੋਲਦੇ ਦਾਂਡੂ।
ਹੈ ਜੀ? ਹੈ ਜੀ?
ਦਾਂਡੂ।
ਇਹ ਕਿੱਥੇ ਪੈਂਦਾ ਜੀ?
ਇਹ ਪੌਂਦਾ ਮਹਿਰੇ ਵਟਸ ਵਟਸਰ ਉਹਨਾਂ ਦੇ।
ਊਨੇ ਦੇ ਕੋਲੇ ਜੀ। ਪੰਜਾਬੀ ਬੋਲਦੇ ਨੇ ਪਰ ਊਨੇ ਦੇ ਨਾਲ ਇਹਨਾਂ ਦਾ ਕਿਤੇ ਘਰ ਆ ਜੀ, ਪਰ ਪਰਿਵਾਰ ਨਹੀਂ ਹਜੇ ਮਿਲਿਆ। ਜਦੋਂ ਸਾਨੂੰ ਮਿਲੇ ਸੀ ਸਾਰਾ ਫੇਸ ਨਾ ਜੀ ਐਕਸੀਡੈਂਟ ਦੇ ਨਾਲ ਖੂਨੋ ਖੂਨ ਹੋਇਆ ਵਾ ਸੀਗਾ ਜੀ। ਚਲੋ ਕਰ ਲਓ ਕੰਮ, ਕੀ ਕਰਦੇ ਹੋ ਤੁਸੀਂ? ਕਰ ਲਓ ਕਰ ਲਓ। ਠੀਕ ਹੈ ਸੰਗਤ ਜੀ, ਬਾਕੀ ਅਸੀਂ Apna farz sewa society ਦੇ ਵਿੱਚੋਂ ਇਸ ਟਾਈਮ ਵੀਡੀਓ ਸਾਂਝੀ ਕੀਤੀ ਹੈ ਜੀ। ਇੱਥੇ ਤੁਹਾਡੇ ਸਾਥ ਦੀ ਬਹੁਤ ਲੋੜ ਆ। ਬਿਲਡਿੰਗ ਮਟੀਰੀਅਲ, ਦਵਾਈਆਂ, ਇੱਟਾਂ, ਰੇਤਾ, ਬਜਰੀ, ਇਹ ਬਹੁਤ ਐਸੀਆਂ ਚੀਜ਼ਾਂ ਨੇ ਜੀ। ਜ਼ਰੂਰ ਸਾਰੇ ਭੈਣ ਭਰਾ ਸਪੋਰਟ ਕਰੋ ਇਸ ਘਰ ਦੀ। ਚੀਜ਼ਾਂ ਦੇ ਰੂਪ 'ਚ ਤੁਸੀਂ ਦਵਾਈਆਂ ਦੇ ਸਿੱਧੇ ਬਿੱਲ ਭਰ ਦਿਓ ਜੀ, ਬਿਜਲੀ ਦਾ ਸਿੱਧਾ ਬਿੱਲ ਭਰੋ ਜੀ, ਜਾਂ ਉਰੇ ਕੋਈ ਵੀ ਬਿੱਲ ਆ, ਚਾਹੇ ਉਹ ਮਿਸਤਰੀਆਂ ਦੇ, ਚਾਹੇ ਉਹ ਚਗਾਠਾਂ ਦੇ, ਚਾਹੇ ਉਹ ਸਰੀਏ ਦੇ, ਕੋਈ ਵੀ ਬਿੱਲ ਨੇ ਆਪ ਜੀ ਸਿੱਧਾ ਪੇ ਕਰ ਸਕਦੇ ਹੋ। ਠੀਕ ਹੈ, ਇੱਥੇ ਥੋੜ੍ਹੀ ਮਾਇਆ ਦੀ ਲੋੜ ਪੈਂਦੀ ਹੈ, ਅਸੀਂ ਜ਼ਰੂਰ ਸੰਗਤ ਤੋਂ ਦਸ ਕੁ ਪਰਸੈਂਟ ਮਾਇਆ ਕੰਟਰੀ ਕਰਦੇ ਹਾਂ, ਪਰ ਨੱਬੇ ਪਰਸੈਂਟ ਅਸੀਂ ਤੁਹਾਡੇ ਤੋਂ ਚੀਜ਼ਾਂ ਲੈਣੀਆਂ ਨੇ ਜੀ। ਤੁਸੀਂ ਸਾਡੀ ਇੰਨੀ ਸਪੋਰਟ ਕੀਤੀ, ਜਿੱਥੇ ਅਸੀਂ ਇਸ ਟਾਈਮ ਖੜ੍ਹੇ ਹਾਂ ਇੱਥੇ ਇੱਕੋ ਕਮਰਾ ਸੀਗਾ, ਅੱਜ ਬਹੁਤ ਵੱਡੀ ਬਿਲਡਿੰਗ ਬਣ ਰਹੀ ਹੈ ਜੀ ਇਹਨਾਂ ਰੂਹਾਂ ਲਈ। ਤੁਹਾਡਾ ਤਹਿ ਦਿਲੋਂ ਧੰਨਵਾਦ। ਤੁਸੀਂ ਅੱਗੇ ਵੀ ਸਪੋਰਟ ਕਰੋ ਤਾਂ ਜੋ ਆਪਾਂ ਇਸ ਬਿਲਡਿੰਗ ਨੂੰ ਵੱਡਾ ਬਣਾ ਕੇ ਉਰੇ ਲਿਫਟ ਲੱਗਣੀ ਆ, ਵੱਡਾ ਰੈਂਪ ਬਣਨਾ, ਅੱਗੇ ਪਰਲੇ ਪਾਸੇ ਵੀ ਬਿਲਡਿੰਗ, ਮਤਲਬ ਬਹੁਤ ਕੁਛ ਹੈ ਜੀ। ਹਜੇ ਸਾਨੂੰ ਇਹ ਲੱਗਦਾ ਜੀ ਵੀ ਉਰੇ ਹਜ਼ਾਰ ਦੋ ਹਜ਼ਾਰ ਬੰਦਾ ਆਪਣੀ ਜ਼ਿੰਦਗੀ ਦਾ ਆਨੰਦ ਮਾਣ ਸਕਦਾ ਜੀ, ਔਰ ਕਿੰਨੇ ਵੀਰ ਆਉਣਗੇ ਠੀਕ ਹੋ ਹੋਣ ਲਈ, ਕਿੰਨੇ ਠੀਕ ਹੋ ਕੇ ਜਾਣਗੇ, ਇਹ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਪਤਾ। ਪਰ ਧੰਨਵਾਦ ਤੁਹਾਡਾ ਸਾਰੇ ਭੈਣ ਭਰਾਵਾਂ ਦਾ, ਜਿੱਥੋਂ ਜਿੱਥੋਂ ਵੀ ਤੁਸੀਂ ਦੇਖਦੇ ਹੋ ਨੌਜਵਾਨ ਭੈਣ ਭਰਾ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਸੋਨੀ ਫੇਰ ਆ ਗਿਆ ਜੀ। ਹਾਂਜੀ ਸੋਨੀ ਵੀਰੇ, ਕੀ ਕਹਿਣਾ ਚਾਹੁੰਦੇ ਹੋ?
ਮੈਂ ਗਲਾਸ ਰੱਖ ਕੇ ਆਉਣ ਲੱਗਾ ਜੀ।
ਅੱਛਾ, ਫਿਰ ਬਹਿ ਕਾਹਤੋਂ ਗਿਆ ਵੀਰੇ?
ਮੈਂ ਚੱਲ ਬਹਿ ਜਾਂਦੇ ਹਾਂ ਮੈਂ ਦੋ ਮਿੰਟ।
ਹਾਂ, ਥੱਕ ਗਿਆ ਹੋਵੇਂਗਾ, ਦੂਰੋਂ ਆਇਆ ਨਾ ਸਫ਼ਰ ਚੋਂ।
ਅੱਛਾ ਜੀ, ਚੱਲ ਇਹ ਵੀ ਗੱਲ ਠੀਕ ਹੈ ਜੀ, ਇਹ ਤੂੰ ਬਾਬਾ ਜੀ ਨੇ ਜਿਹੜੀ ਗੱਲ ਕਹਿਤੀ ਠੀਕ ਹੈ ਜੀ।
ਵੈਰੀ ਗੁੱਡ। ਫਿਰ ਮੇਰੀ ਇਹ ਵੀ ਮੰਨਿਆ ਕਰ ਸਾਰੀ ਗੱਲ, ਤੂੰ ਤਾਂ ਮੰਨਦਾ ਨਹੀਂ ਵੀਰੇ।
ਗੱਲ ਇਹ ਆ ਜੀ ਵੀ ਇਹ ਗਲਾਸਾਂ ਦੇ ਨਾਲ ਹੀ ਹੈ ਸਾਰਾ ਕੁਝ, ਸਰੀਰ ਵੀ ਸਾਰਾ ਦੁਨੀਆ ਵੀ ਇਹ ਗਲਾਸਾਂ ਦੇ ਨਾਲ ਹੀ ਹੈ।
ਚਲੋ ਠੀਕ ਹੈ। ਇੱਧਰ ਬਾਪੂ ਜੀ ਸਾਡੇ ਬੈਠੇ ਨੇ, ਸਤਿਕਾਰਯੋਗ ਸਰਜੀਤ ਸਿੰਘ ਜੀ, ਤੇ ਇਹ ਵੀ ਬਹੁਤ ਬੁਰੇ ਹਾਲਾਤ ਸੀ ਇਹਨਾਂ ਦੇ ਨਾ ਜੀ, ਪੂਰੀ ਲੱਤ ਦੇ ਸਰਜਰੀ ਹੋਈ ਵੀ ਹੈ ਜੀ। ਕਿਸੇ ਟਾਈਮ ਇਹਨਾਂ ਦੇ ਪੂਰੇ ਨਾ ਜੀ ਕੀੜੇ ਪੈ ਗਏ ਸੀਗੇ ਜੀ, ਪੂਰੀ ਲੱਤ ਤੇ ਜ਼ਖਮ ਸੀ ਬਹੁਤ ਵੱਡਾ। ਹੁਣ ਪਿਛਲੇ ਦੋ ਸਾਲ ਤੋਂ ਦੌਰਾ ਵੀ ਬੰਦ ਹੋ ਗਿਆ। ਪਹਿਲਾਂ ਜਦੋਂ ਦੌਰਾ ਪੈਂਦਾ ਸੀ ਡਿੱਗ ਜਾਣਾ ਤੇ ਮੂੰਹ ਤੇ ਸੱਟ ਲੱਗਣੀ, ਤਾਂ ਜਿਵੇਂ ਮੱਥੇ 'ਚ ਲੱਗਣੀ, ਕਿਤੇ ਗੱਲਾਂ ਤੇ, ਇਹੋ ਜਿਹੇ ਹਾਲਾਤਾਂ 'ਚ ਦੌਰਾ ਪੈਂਦਾ ਸੀ ਜੀ ਵੀ ਬਹੁਤ ਬਹੁਤ ਸਾਨੂੰ ਇਹ ਲੱਗਦਾ ਸੀ ਵੀ ਕੁਝ ਹੋ ਗਿਆ।
ਪਰ ਅੱਜ ਹੁਣ ਇਹੋ ਜਿਹੀ ਅਕਾਲ ਪੁਰਖ ਵਾਹਿਗੁਰੂ ਜੀ ਦੀ ਕਿਰਪਾ ਹੋਈ ਦਵਾਈ ਦੇ ਨਾਲ ਔਰ ਤੁਹਾਡੀਆਂ ਦਵਾਵਾਂ ਨਾਲ ਦੋ ਸਾਲ ਹੋ ਗਏ। ਬਾਪੂ ਜੀ, ਹੁਣ ਦੌਰਾ ਪਏ ਨੂੰ ਕਿੰਨੇ ਸਾਲ ਹੋ ਗਏ?
ਢਾਈ ਸਾਲ ਹੋ ਗਏ ਠੀਕ ਹਾਂ।
ਵਾਹਿਗੁਰੂ। ਬਾਪੂ ਜੀ, ਪਹਿਲਾਂ ਵਾਲੇ ਜਿਹੜੇ ਤੁਹਾਡੇ ਉਹ ਨੇ ਨਾ, ਮਤਲਬ ਮੇਰੇ ਕੋਲ ਵੀਡੀਓ ਪਈਆਂ ਨੇ ਤੇ ਮਤਲਬ ਸਾਨੂੰ ਐ ਡਰ ਜਾਂਦੇ ਤੇ ਅਸੀਂ ਵੀ ਤੁਹਾਨੂੰ ਦੇਖ ਕੇ।
ਤੁਸੀਂ ਦਿਖਾਈਆਂ ਸੀ ਮੈਨੂੰ ਇੱਕ ਦਿਨ।
ਹਾਂਜੀ ਹਾਂਜੀ, ਚਲੋ ਬਾਕੀ ਸਾਡੇ ਬਹੁਤ ਹੀ ਸਤਿਕਾਰਯੋਗ ਨੇ ਜੀ, ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰੇ ਜੀ। ਐਦਾਂ ਹੀ ਇੱਧਰ ਆਪਣਾ ਘਰ ਵੀ ਚਲੋ ਹੁਣ ਆਪਾਂ ਦਿਨ ਦੇ ਵਿੱਚ ਦਿਖਾਵਾਂਗੇ ਸੰਗਤ ਨੂੰ ਘਰ। ਤੇ ਆਪ ਜੀ ਦਾ ਤਹਿ ਦਿਲੋਂ ਧੰਨਵਾਦ ਜੀ, ਹੱਸਦੇ ਵਸਦੇ ਰਹੋ, ਮਹਾਰਾਜ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਇੱਧਰ ਪੁਰਾਣਾ ਘਰ, ਆਪਾਂ ਪੁਰਾਣਾ ਘਰ ਜ਼ਰੂਰ ਦਿਖਾਉਂਦੇ ਹਾਂ ਸੰਗਤ ਨੂੰ, ਕਿਉਂਕਿ ਸੰਗਤ ਭੈਣ ਭਰਾਵਾਂ ਦੇ ਬੜੇ ਮੈਸੇਜ ਹੁੰਦੇ ਨੇ ਵੀ ਸਾਨੂੰ ਇੱਧਰਲਾ ਘਰ ਜ਼ਰੂਰ ਦਿਖਾਉਂਦੇ ਰਿਹਾ ਕਰੋ, ਕਿਉਂਕਿ ਇੱਧਰਲੇ ਘਰ ਨਾਲ ਬਹੁਤ ਯਾਦਾਂ ਜਿਹੜੀਆਂ ਜੁੜੀਆਂ ਹੋਈਆਂ ਨੇ ਜੀ। ਤੇ ਕਿਉਂਕਿ ਸੰਗਤ ਨੇ ਸ਼ੁਰੂ ਤੋਂ ਲੈ ਕੇ ਅੱਜ ਤੱਕ ਇਸ ਘਰ ਦੇ ਵਿੱਚ ਸਾਨੂੰ ਦੇਖਿਆ। ਆ ਦੇਖਿਓ ਤੁਸੀਂ ਬਾਪੂ ਜੀ। ਹਾਂਜੀ ਬਾਪੂ ਜੀ, ਵਾਹਿਗੁਰੂ। ਦੇਖਿਓ ਜਦੋਂ ਇਹ ਪਛਾਣ ਲੈਣਗੇ ਨਾ ਜੀ, ਨਾ ਤਾਂ ਇਹਨਾਂ ਨੂੰ ਸੁਣਦਾ ਜੀ, ਨਾ ਇਹ ਬੋਲਦੇ ਨੇ, ਨਾ ਇਹਨਾਂ ਨੂੰ ਦਿਖਦਾ। ਠੀਕ ਹੋ? ਹਾਂ, ਕੀ ਚੀਜ਼ ਕਹਿੰਦੇ ਨੇ? ਦਵਾਈ, ਦਵਾਈ ਆਉਂਦੀ ਹੈ ਜੀ, ਦਵਾਈ ਆ ਰਹੀ ਹੈ ਜੀ। ਵਾਹਿਗੁਰੂ। ਇਹਨਾਂ ਨੂੰ ਨਾ ਤਾਂ ਜੀ ਦਿਖਦਾ, ਨਾ ਇਹ ਬੋਲਦੇ ਨੇ, ਨਾ ਇਹਨਾਂ ਨੂੰ ਕੁਝ ਸੁਣਦਾ, ਬਸ ਇੰਨਾ ਕੁ ਬੋਲਦੇ ਨੇ ਜੀ ਜਿੰਨਾ ਕੁ ਹੁਣ ਤੁਹਾਡੇ ਸਾਹਮਣੇ ਬੋਲੇ ਨੇ, ਇਦੋਂ ਇਲਾਵਾ ਕੁਝ ਨਹੀਂ ਬੋਲਦੇ। ਗੁਰੂ ਮਹਾਰਾਜ, ਇਹ ਮੋਬਾਈਲ ਆ ਜੀ, ਗੁਰੂ ਮਹਾਰਾਜ ਕਿਰਪਾ ਕਰਨ ਸੱਚੇ ਪਾਤਸ਼ਾਹ ਵਾਹਿਗੁਰੂ। ਹਾਂ ਹਾਂ, ਲਓ ਬਿਲਕੁਲ ਕੜੇ ਤੋਂ ਪਛਾਣਦੇ ਨੇ, ਆਹ ਦੇਖੋ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਬਾਪੂ ਸੱਚੇ ਪਾਤਸ਼ਾਹ ਵਾਹਿਗੁਰੂ ਤੈਨੂੰ ਚੜ੍ਹਦੀ ਕਲਾ 'ਚ ਰੱਖੇ। ਬਹੁਤ ਸਾਰਾ ਪਿਆਰ, ਬਹੁਤ ਸਾਰਾ ਪਿਆਰ, ਬਹੁਤ ਸਾਰਾ ਪਿਆਰ ਬਾਪੂ। ਮਹਾਰਾਜ ਸੱਚੇ ਪਾਤਸ਼ਾਹ ਮਹਾਰਾਜ ਜੀ ਓ ਵਾਹਿਗੁਰੂ। ਦਵਾਈ ਮੰਗਦੇ ਨੇ, ਦਵਾਈ, ਦਵਾਈ ਆ ਰਹੀ ਹੈ ਜੀ। ਇਹ ਰੋਡ ਤੇ ਰਹਿੰਦੇ ਸੀ ਜੀ, ਬਹੁਤ ਬੁਰੇ ਹਾਲਾਤ ਸੀਗੇ ਜੀ ਉੱਥੇ। ਠੀਕ ਆ ਬਾਪੂ, ਠੀਕ ਆ ਜੀ ਬਾਪੂ ਜੀ,
ਇੱਕ ਇੱਕ ਮਿੰਟ, ਆਹ ਰਬੜ ਘਸ ਗਈ ਮੈਂ।
ਠੀਕ ਹੈ ਜੀ,
ਇਹ ਇਹਦੇ ਥੱਲੇ ਨਾ ਸਕੂਟਰ ਦੇ ਸਕੂਟਰ ਦਾ ਟਾਇਰ ਹੋਵੇ ਨਾ, ਆ ਆ ਪਟਾ ਆ ਘਸ ਗਿਆ ਨਾ ਟਾਇਰ, ਆਹ ਤਿਲਕ ਇਹ ਲੱਗਦਾ ਨਹੀਂ ਸੀ, ਇਹ ਚ ਉਹ ਲੱਗੂਗਾ।
ਜੀ ਠੀਕ ਹੈ ਜੀ, ਠੀਕ ਹੈ ਜੀ। ਆਪਾਂ ਲਵਾ ਲਾਂਗੇ ਜੀ, ਇਹ ਮੇਰੀ ਡਿਊਟੀ ਹੈ ਜੀ। ਠੀਕ ਹੈ ਜੀ ਬਾਪੂ ਜੀ।